ਗੁਰਜੀ ਕਾ ਖਾਲਸਾ ਵਾਰ ਕੀ ਸਤਿ ਸ਼੍ਰੀ ਅਕਾਲ ਅੱਛਾ ਚਾਲੀ ਬਰੇ ਹੋ ਗਏ ਐ ਇਸਨੇ ਹੋਣਾ ਜਦੋਂ ਹਿੰਦ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਤੇ ਆਪਣੇ ਇੰਡੀਓ ਦੀ ਰੂਸ ਦੀ ਪਟਾਨੀ ਦੀ ਫੌਜ ਆ ਗੋ ਜੇ ਗਣਾ ਮਰੇ ਸਿੱਧ ਪਾਰੀ ਸੁਣਾ ਦੱਤੇ ਹਮਲਾ ਕਰਤਾ ਸੀ ਮਰੇ ਸਿੱਧ ਪਾਰੀਏ ਨੂੰ ਪਰ ਸੰਤ ਜਨਨ ਸਿੰਘ ਵੀ ਨਾ ਆਣੇ ਤੇ ਉਹਨਾਂ ਦੇ ਸਾਥੀਆਂ ਨੇ ਵੱੱਤਰ ਕੈਂਟੇ ਵਾਏ ਜ਼ਵਾਲਾ ਮੰਡੀ ਆਦਿ ਹਕੂਮਤ ਦਾ ਸਾਹਮਣਾ ਕੀਤਾ ਇਹ ਜਿਹੜਾ ਬਲੂ ਸਟਾਰ ਕੀਤਾ ਗਿਆ ਇਹ ਸੁਣੋ ਵੀਰਿਆ ਤੇ ਬਣਤਵਾ ਦੇ ਲੋਕ ਕਹਿੰਦੇ ਆ ਕਿ ਇਹ ਇੰਡੀਆ ਦੀ ਨੈਸ਼ਨਲ ਕਾਮਨ ਪਾਲਿਸੀ ਸੀ ਜੇ ਪਾਲਿਸੀ ਸੀ ਫਿਰ ਭਾਜਪਾ ਨੇ ਇਹਦੀ ਅੰਦਾਜ਼ ਕੀਤੀ सीपीआई सीपीएम ਨੇ ਵੀ ਜੈਦੀ ਫਫਾਤ ਕੀਤੀ ਗਮਲੂਖਾ ਦੇਸ ਦੇ ਸ੍ਰੀ ਸਭ ਤੋਂ ਜਨ ਸਿੰਘ ਪੰਜਾਬ ਵਾਲੇ ਬੱਤਰ ਕੈਂਟਰੀ ਦੁਨੀਆਂ ਦੀਆਂ ਤਨ ਨਿਊਕਲੀਅਰ ਆਰਮਸ ਦੇ ਰੂਸ ਪਾਣੀ ਅਤੇ ਇੰਡੀਆ ਦੀ ਆਫੋਟ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ ਅੰਤ ਦੇ ਵਿੱਚ ਸੰਤ ਜਨੈਤ ਸਿੰਘ ਬਿੰਨਾ ਵਾਲੇ ਜਿਹੜੇ ਦੋ ਨਿਸ਼ਾਨ ਸਾਹਿਬ ਹਨ ਉੱਥੇ ਨਿਕਲ ਕੇ ਸੰਤਾਂ ਨੇ ਆਪਣੀ ਸ਼ਾਦ ਦਿੱਤੀ ਹੈ ਉਨ੍ਹਾਂ ਦੇ ਸੀਨੇ ਦੇ ਉੱਤੇ 72 ਗੋਲੀਆਂ ਸੀ 72 ਗੋਲੀਆਂ ਸਾੱਤਾਂ ਦੇ ਸੀਨੇ ਤੇ ਸੀ ਕਥਪ੍ਰਿਸ ਸਭਨ ਸਾਹਿਬ ਨੇ ਇਸ ਸ਼ੰਤ ਜਗਵੰਤ ਸਿੰਘ ਨੇ ਕਿਵੇਂ ਅਗਵਾਈ ਕੀਤੀ ਹੈ ਹਿੰਦ ਬਟਾਣੀਆਂ ਤੇ ਰੂਸ ਦੇ ਫੌਜ ਦੇ ਸਾਹਮਣੇ ਬਾਰ ਸਾਹ ਦੇ ਵਿੱਚ ਸ਼ਾਇਦ ਕਿਤੇ ਟੋਪਾਂ ਵੀ ਵਾਰਤੀਆਂ ਸੀ ਸਪੈਸ਼ਲ ਫੋਰਸੇਜ਼ ਆ ਗਿਆ ਸੀ ਬਾਰ ਬੱਤਰ ਕੈਂਟ ਸੱਖਾਂ ਨੇ ਅੱਜ ਇਹ ਜੰਗ ਲੜਿਆ ਜਿਹੜਾ ਦੁਨੀਆ ਮੰਨਦੀ ਹੈ ਕਿ ਇਹ ਸਭ ਤੋਂ ਜ਼ਿਆਦਾ ਤੇ ਕਿਉਂ ਵੱਡਾ ਤੇ ਕਾਮਯਾਬ ਸ਼ਾਹਦੀ ਜੰਗ ਸੀਗਾ ਸੋਸਵਾਤ ਸੰਗਤ ਜੀ ਅੱਜ ਸਾਡੇ ਲਈ ਬਹੁਤ ਵੱਡਾ ਦਿਨ ਹੈ ਸ਼ਾਹਦੀ ਵਾਹ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਮਲੇਸ਼ਰ ਅੱਜ ਵੀ ਸਾਡੇ ਬੰਦੇ ਸਿੰਘ ਮਰਜਾਤਕਾਰ ਹਵਾਰਾ ਆਪਣਾ ਪਾਲ ਸਿੰਘ ਹਰਜ ਸੰਭਾ 33 ਸਾਲਾਂ ਤੋਂ ਜੇਲ੍ਹ ਦੇ ਵਿੱਚ ਟੱਕੇ ਹੋਏ ਐ ਇਹਨਾਂ ਨੂੰ ਬਾਹਰ ਕਢਾਉਣਾ ਸਾਡਾ ਫਰਜ਼ ਹੈ ਮੈਂ ਬਿਸ਼ਾਦ ਨੇ ਮੈਂ ਪਾਰਲਮੈਂਟ ਦੇ ਵਿੱਚ ਸਾਫ ਕਹਿਤਾ ਸੀ ਕਿ ਮੋਦੀ ਤੇ ਬੀਜੇਪੀ ਦੀ ਸਰਕਾਰ ਨੇ ਇੱਕ ਨਵਾਂ ਜੰਗ ਸਿਰੋ ਕੀਤਾ ਮੋਦੀ ਨੇ ਕਿਹਾ ਕਿ ਹੁਣ ਜਿਹੜੇ ਸਿੱਖ ਜੱਟ ਦੀ ਗੱਲ ਕਰਨਗੇ ਉਹ ਬਾਦ ਦੇ ਮਨਖਾਂ ਚ ਚਲੇ ਜਾਂਦੇ ਸੀ ਤੇ ਸਾਡੀ ਸਰਕਾਰ ਬਾਹਰ ਦੇ ਮੁਲਕਾਂ ਦੇ ਵਿੱਚ ਉਹਨਾਂ ਦੇ ਦਸਤਾਵੇਜ਼ ਤੇ ਰਿਪੋਰਟਾਂ ਭੇਜਦੀਆਂ ਸੀ ਪਰ ਹੁਣ ਤੋਂ ਅਸੀਂ ਦਸਤਾਵੇਜ਼ ਨਹੀਂ ਭੇਜਨੇ ਹੁਣ ਸਿੱਧੇ ਸਾਡੀ ਜਿਹੜੀ ਇੰਟੈਲੀਜੈਂਸ ਹੈ ਜੰਸੀ ਹੈ ਉਹਨਾਂ ਨੂੰ ਉਸੇ ਮੁਲਕ ਦੇ ਵਿੱਚ ਜਾਣ ਕੇ ਸ਼ਹੀਦ ਕਰ ਦੇਣਗੀਆਂ ਉਨ੍ਹਾਂ ਵਿੱਚੋਂ ਸਰਦਾਰ ਹਰਦੀਪ ਸਿੰਘ ਮੈਜਰ ਰੁਸ਼ੀ ਰਿਪੋਜਬਰ ਸਿੰਘ ਮਲਕ ਨੂੰ ਸਰਗੋਰ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਿਆ ਗਿਆ ਵਰਤਾਨੀਆਂ ਦੇ ਵਿੱਚ ਅਫਤਾਰ ਸਿੰਘ ਖੰਨੇ ਨੂੰ ਮਾਰਿਆ ਗਿਆ ਕਾਤਸਾਂ ਦੇ ਵਿੱਚ ਕਰਨ ਜੀਤ ਸਿੰਘ ਪੰਜ ਵਰ ਮਾਰਿਆ ਗਿਆ ਤੇ ਲਖਬੀਰ ਸਿੰਘ ਰੋਡੇ ਨੂੰ ਮਾਰਿਆ ਗਿਆ ਆਪਣੇ ਮੋਲ ਖਰਿਆਲੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਆਪਣੇ ਪੰਜਾਬ ਦੇ ਵਿੱਚ ਮੋਛੇਵਾਲ ਨੂੰ ਮਰਵਾਤਾ ਇਹ ਸਾਰੀਆਂ ਚੀਜ਼ਾਂ ਮੈਂ ਪਾਰਲਮੈਂਟ ਦੇ ਵਿੱਚ ਜੱਜ ਕਰਾਤੀਆਂ ਹੁਣ ਮੈਂ ਪਾਰਲਮੈਂਟ ਦਾ ਮੈਂਬਰ ਨਹੀਂ ਐ ਪਰ ਭਾਵੇਂ ਜਿੰਨਾ ਚਿਰ ਜਾਨ ਰਹੂਗੀ ਸਿੱਖਾਂ ਦੀ ਆਵਾਜ਼ੀ ਹਰਪ੍ਰਸਤਾਨ ਦੇ ਲਈ ਸਾਡੀ ਪਾਰਟੀ ਲੜਦੀ ਰਹੂਗੀ ਬੋਲੋ ਜੈ ਹਾਂ ਇੱਕ ਕਮ ਜਿ ਦੇ ਲਈ ਬਹੁਤ ਵੱਡਾ ਦੇਣਾ ਸਨ ਅਕਾਲ ਤਖਤ ਮਹਾਨ ਹੈ ਪਰ ਕਈ ਜਥੇਬੰਦੀਆਂ ਜਿਵੇਂ ਧਰਮਾ ਸਾਹਿਬ ਦਾ ਦੰਦਵੇਂ ਟਕਸਾਲ ਹੈ ਪਰ ਰਾਜ ਸਿੰਘ ਬਾਬੇ ਦੀ ਟਕਸਾਲ ਹੈ ਇਹ ਜੱਥੇਬੰਦੀਆਂ ਅੱਜ ਅਕਾਲ ਤਾਕਤ ਸਾਥ ਤੇ ਨਹੀਂ ਆਈਆਂ ਜਿਹੜੀ ਬਹੁਤ ਪਾਰੀ ਕਰਨ ਇਹਨਾਂ ਨੇ ਗੋਮ ਨੂੰ ਦੋ ਪਾਸੇ ਵੰਡ ਤਾ ਇੱਕ ਪਾਸੇ ਕਾਮ ਤਾਕਤ ਸਾਥ ਤੇ ਇੱਕ ਪਾਸੇ ਆਪਣੀ ਟਕਸਾਲ ਦੇ ਵਿੱਚ ਇਹਨਾਂ ਨੇ ਆਪਣੇ ਇਕੱਠ ਕੀਤੇ ਐ ਜੋ ਗੱਲ ਠੀਕ ਨਹੀਂ ਹੈ ਤੇ ਸਾਥ ਸੰਗਤ ਜੀ ਜੇ ਤੁਸੀਂ ਤੱਕਦੇ ਹੋ ਕੇ ਜੁੜੇ ਰਹੋਗੇ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਐ ਜੇ ਉੱਥੇ ਜਿਹੜੇ ਸਿੱਖ ਬਾਦ ਦੇ ਮਰਖਾ ਦੇ ਵਿੱਚ ਸ਼ਹੀਦ ਕਿਤੇ ਐ ਖਾਲਸਾ ਦੀ ਗੱਲ ਕਰਦੇ ਰਹਿਣਗੇ ਦਾ ਸਭਾ ਠੀਕ ਨਿਕਲੂਗਾ ਸਮਾਸ ਕਦੇ ਕਿ ਨਵੇਂ ਮੈਂਬਰ ਪਕੜੇ ਹੋ ਕੇ ਪਾਰਲਮੈਂਟ ਦੇ ਵਿੱਚ ਸਿੱਖੋਂ ਦੱਤੇ ਜਿਹੜੇ ਜ਼ਬਰ ਹੋਏ ਆ ਉਹਨਾਂ ਨੂੰ ਪੂਰੀ ਤਰ੍ਹਾਂ ਪ੍ਰਗਟ ਕਰ ਦੇ ਸੰਤ ਜਗਨੈਤ ਸਿੰਘ ਪਿੰਡਾ ਵਾਲਿਆਂ ਦੀ ਲੀਡਰ ਤੇ ਅਖਾਲੀ ਦਾ ਨੰਬਰਸਰ ਕੰਨੇ ਦਿਨ ਤੋਂ ਚੰਦ ਦੀ ਆ ਰਹੀ ਹੈ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਇਹ ਗਰੀਬ ਸਿੱਖੋ ਕੋ ਦੋ ਪਾਤਸ਼ਾਹ ਸੰਤ ਜਨੈਤ ਸਿੰਘ ਭਿੰਡਾਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦੂ ਦੀਆਂ ਫੌਜਾਂ ਦਿੱਸੀਆਂ ਬਾਦਸ਼ਾਹ ਦੇ ਵਿੱਚ ਆਈਆਂ ਤਾ ਖਾਲਸਤਾਨ ਦਾ ਨਹੀਂ ਪੱਥਰ ਰੱਖਿਆ ਜਾਊਗਾ ਬੋਲੇ ਹੋਰ ਹਾਏ ਹਾਏ ਯਾਰਾ ਸਾਰਿਆਂ ਨੇ ਇੱਕ ਕੁਰਬਾਨੀਆਂ ਜਾਨ ਆਖਣੀ ਹੈ ਔਰ ਆਸ ਕਰਨੀ ਹੈ ਕਿ ਆਪਾ ਆਪਣਾ ਲਿਆਦਾ ਦੇਸ਼ ਖਾਲਸਤਾਨ ਜਲਦੀ ਤੋਂ ਜਲਦੀ ਬਣਾਇਆ ਜਾਏ ਅਮਨ ਕਸੰ ਤਰੀਕੇ ਦੇ ਵਿੱਚ ਰਹਿ ਕੇ ਫੋਇਨਾ ਸਬਦਾ ਜਨਾਬ ਆਪ ਤੋਂ ਹੁਕਮ ਮੰਗਦੇ ਵਾਹਿਗੁਰੂ ਜੀ ਦਾ ਖਾਮਸਾ ਵਾਹਿਗੁਰੂ ਜੀ ਦੀ ਫਗੜੇ